ਹੈਲੋ, ਸਤਿ ਸ਼੍ਰੀ ਅਕਾਲ, welcome back to ਚੈਨਲ।
ਜੀ ਮਿੱਤਰੋ, ਕੀ ਹਾਲ ਚਾਲ?
ਹੋਰ ਕੀ ਹਾਲ ਚਾਲ? ਸਾਰੇ ਦੋਸਤ ਠੀਕ ਠਾਕ ਹੋਵੋਗੇ।
ਹੋਵੋਗੇ।
ਹੋਰ ਦੋਸਤ ਸੁਣਾਓ, ਕੀ ਹਾਲ ਆ ਤੁਹਾਡੇ? ਕਮੈਂਟਾਂ ਦੇ ਵਿੱਚ ਦੱਸਿਆ ਕਰੋ ਜੀ। ਹੋਰ ਕਿਵੇਂ, ਕੀ ਕਰਦੇ ਵੇ ਸਾਰੇ ਮੇਰੇ ਦੋਸਤ? ਓ ਗੱਡੀ ਹੌਲੀ ਕਰ ਲੈ। ਦੋਸਤਾਂ ਨੂੰ ਸਾਰਿਆਂ ਨੂੰ, ਜਿੰਨੇ ਵੀ ਆਹ ਸਾਡੀ ਵੀਡੀਓ ਵੇਂਹਦੇ ਆ, ਮਾਲਕ ਹਰੇਕ ਨੂੰ ਚੜ੍ਹਦੀ ਕਲਾ 'ਚ ਰੱਖੇ।
ਚੜ੍ਹਦੀ ਕਲਾ।
ਤੇ ਤੁਹਾਨੂੰ ਦਿਖਾਉਂਦੇ ਆ ਜਦੋਂ ਗੰਨੇ ਵੱਢਣ ਜਾਣਾ ਆਪਾਂ, ਤੇ ਫਿਰ ਤੁਹਾਨੂੰ ਦਿਖਾਵਾਂਗੇ। ਤੇ ਹਾਂਜੀ ਦੋਸਤੋ, ਇਹ ਆਪਣਾ ਡੋਗੀ ਆ, ਵੇਖਿਓ ਹੈਲੋ ਕਰਦਾ, ਹੈਲੋ ਹੈਲੋ। ਹਾਂਜੀ, ਪਹੁੰਚ ਚੱਲੇ ਆਪਾਂ ਕਮਾਦ ਲਾਗੇ, ਜਿੱਥੇ ਗੰਨੇ ਵੱਢਣ ਦੇ ਆ ਉੱਥੇ ਜਾਂਦੇ ਆ ਮੈਂ ਘਰ। ਜੀ ਦੋਸਤੋ, ਆਪਾਂ ਨੇ ਜੀ ਗੰਨੇ ਵੱਢਣ, ਤੁਹਾਨੂੰ ਦਿਖਾਲਦੇ ਆ। ਆਹ ਵੇਖੋ, ਆਪਾਂ ਗੰਨੇ ਵੱਢਣ ਦੇ ਆ ਤੇ ਗੰਨੇ ਵੱਢ ਕੇ ਵੱਢ ਕੇ ਕਿੰਨੇ ਖੜਨੇ ਆ, ਉਹ ਤੁਹਾਨੂੰ ਦੱਸਦੇ ਆ ਗੰਨੇ ਕਿੱਦਾਂ ਵੱਢੀ ਦੇ ਆ। ਆਹ ਵੇਖੋ ਜੀ, ਆਪਾਂ ਵੱਢ ਵੱਢ ਕੇ ਗੰਨੇ ਇਹ ਰੱਖਣ ਦੇ ਆ। ਆਹ ਵੇਖੋ, ਇੱਕ ਗੰਨੇ ਵੱਢ ਕੇ ਤੇ ਆਪਾਂ ਇਹ ਆਪਣੀਆਂ ਭੈਣਾਂ ਨੂੰ ਰੋਹ ਭੇਜਣੀ ਆ, ਛੋਟੀ ਨੂੰ ਵੀ ਤੇ ਵੱਡੀ ਨੂੰ ਵੀ ਸ਼ਹਿਰ। ਉਹ ਸ਼ਹਿਰ ਰਹਿੰਦੇ ਨਾ, ਤੇ ਆਪਾਂ ਰਹਿੰਦੇ ਆ ਜੀ ਪਿੰਡ। ਰੋਹ ਦਿਖਾਲਦੇ ਆ। ਆਹ ਆਪਾਂ ਗੰਨੇ ਵੱਢਣ ਦੇ ਆ ਤੇ ਗੰਨੇ ਵੱਢ ਕੇ ਵੱਢ ਕੇ ਕਿੰਨੇ ਖੜਨੇ ਆ, ਉਹ ਤੁਹਾਨੂੰ ਦੱਸਦੇ ਆ।
ਹਾਂਜੀ ਦੋਸਤੋ, ਕੀ ਹਾਲ ਚਾਲ? ਦੋਸਤੋ, ਆਪਾਂ ਗਏ ਸੀ ਪਿੰਡ, ਇਹ ਸੌਦਾ ਲੈਣ ਗਏ ਸੀ ਤੇ ਆਪਾਂ ਹੁਣ ਆਪਣੇ ਡੇਰੇ ਤੇ ਜਾ ਰਹੇ ਹਾਂ ਜੀ। ਤੇ ਇਹ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ, ਤੇ ਤੁਹਾਡੇ ਵਾਸਤੇ ਇਦਾਂ ਦੇ ਨਵੇਂ ਨਵੇਂ ਵਲੋਗ ਲੈ ਕੇ ਆਉਂਦੇ ਰਵਾਂਗੇ। ਹੁਣ ਆਪਾਂ ਵਲੋਗ ਨੂੰ ਕਰਦੇ ਹਾਂ ਐਂਡ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੈ ਹਿੰਦ।